ਵੱਡੀ ਪੱਧਰ ਤੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੇ ਵਿੱਚ ਸ਼ਰਾਬ ਜਿਹੜੀ ਹੈ ਸ਼ਹਿਰਾਂ ਦੀਆਂ ਵਾਰਡਾਂ ਤੇ ਪਿੰਡਾਂ ਦੇ ਵਿੱਚ ਵੰਡੀ ਜਾ ਰਹੀ ਹੈ। ਹਰਪਾਲ ਸਿੰਘ ਚੀਮੇ ਦੇ ਹਲਕੇ ਦਿੜਬੇ ਦੇ ਪਿੰਡ ਗੁੱਜਰਾਂ ਦੇ ਵਿੱਚ ਤਕਰੀਬਨ 20 ਮੌਤਾਂ ਹੋਈਆਂ ਨੇ ਕੁਝ ਦਿਨ ਪਹਿਲੇ ਜ਼ਹਿਰੀਲੀ ਸ਼ਰਾਬ ਪੀ ਕੇ। ਉਹੀ ਜ਼ਹਿਰੀਲੀ ਸ਼ਰਾਬ ਪੀ ਕੇ ਅਮਨ ਅਰੋੜਾ ਸੁਨਾਮ ਦਾ ਜਿਹੜਾ ਮਿਨਿਸਟਰ ਹੈ, ਉਹਦੇ ਹਲਕੇ 'ਚ ਵੀ ਮੌਤਾਂ ਹੋਈਆਂ ਨੇ।
ਕੱਲ੍ਹ ਨੂੰ ਵੋਟਾਂ ਪੈਣੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਹੀ ਕਹਿੰਦੇ ਸ਼ਰਾਬਾਂ ਵੰਡੀਆਂ ਜਾ ਰਹੀਆਂ ਨੇ, ਠੇਕੇ ਖੁੱਲ੍ਹੇ ਹੋਏ ਨੇ। ਜਿਹੜੀਆਂ ਹਦਾਇਤਾਂ ਸੀਗੀਆਂ ਇਲੈਕਸ਼ਨ ਕਮਿਸ਼ਨ ਦੀਆਂ, ਉਹਨਾਂ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ।
ਵੱਡੀ ਪੱਧਰ ਤੇ ਜਿਹੜੀ ਪੁਰਾਣੀ ਜ਼ਹਿਰੀਲੀ ਸ਼ਰਾਬ ਹੈ, ਉਹ ਡੰਪ ਕੀਤੀ ਗਈ ਹੈ ਇਸ ਲੋਕ ਸਭਾ ਹਲਕੇ 'ਚ।
ਜਿਹੜੀ ਸ਼ਰਾਬ ਦੇ ਨਾਲ ਲੋਕਾਂ ਦੀ ਜਾਨ ਗਈ ਪਹਿਲਾਂ, ਜ਼ਹਿਰੀਲੀ ਸ਼ਰਾਬ ਸੀਗੀ, ਉਹੀ ਹੁਣ ਠੇਕਿਆਂ ਦੇ ਉੱਤੇ ਵੇਚੀ ਜਾ ਰਹੀ ਹੈ।
ਅਸੀਂ ਇਹ ਅਮਨ ਅਰੋੜਾ ਜੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅਰੋੜਾ ਸਾਹਿਬ, ਜਿਹੜੇ ਟਰੱਕਾਂ ਦੇ ਟਰੱਕ ਹੜ੍ਹ ਆਇਆ ਪਿਆ ਸ਼ਰਾਬ ਦਾ ਹੈ, ਉਹ ਕਿੱਥੋਂ ਆਇਆ? ਤੇ ਇਹ ਜਿਹੜੀ ਇੰਨੀ ਸ਼ਰਾਬ ਆ ਰਹੀ ਹੈ, ਇਹ ਅਸਮਾਨ ਚੋਂ ਡਿੱਗ ਰਹੀ ਹੈ ਕਿ ਧਰਤੀ ਚੋਂ ਨਿਕਲ ਰਹੀ ਹੈ? ਇਹ ਟਰੱਕਾਂ ਦੇ ਟਰੱਕ ਜਿਹੜੇ ਵੱਡੇ ਵੱਡੇ ਜਿਹੜੇ ਹੈਗੇ ਨੇ, ਉਹ ਕਿੱਥੋਂ ਆ ਰਹੇ ਨੇ? ਅਸੀਂ ਚਾਹੁੰਦੇ ਹਾਂ ਕਿ ਸ਼ਰਾਬ ਜੇ ਕਿਸੇ ਬੰਦੇ ਨੇ ਲੈ ਲਈ ਹੈ, ਉਹਨੂੰ ਰੋੜ੍ਹ ਦੇ, ਉਹਨੂੰ ਜਿਹੜਾ ਯੂਜ਼ ਨਾ ਕਰਨ। ਜਿਹੜੀ ਕੰਜੰਪਸ਼ਨ ਹੈ, ਉਹ ਬਹੁਤ ਵੱਡਾ ਨੁਕਸਾਨ ਕਰ ਸਕਦੀ ਹੈ।
ਕੱਲ੍ਹ ਨੂੰ ਵੋਟਾਂ ਪੈਣੀਆਂ ਨੇ ਤੇ ਵੋਟਾਂ ਤੋਂ ਪਹਿਲਾਂ ਹੀ ਕਹਿੰਦੇ ਸ਼ਰਾਬਾਂ ਵੰਡੀਆਂ ਜਾ ਰਹੀਆਂ ਨੇ, ਠੇਕੇ ਖੁੱਲ੍ਹੇ ਹੋਏ ਨੇ। ਜਿਹੜੀਆਂ ਹਦਾਇਤਾਂ ਸੀਗੀਆਂ ਇਲੈਕਸ਼ਨ ਕਮਿਸ਼ਨ ਦੀਆਂ, ਉਹਨਾਂ ਦੀਆਂ ਵੀ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮੈਂ ਗੱਲ ਕਰ ਰਿਹਾ ਸੰਗਰੂਰ ਦੀ। ਸੰਗਰੂਰ ਦੇ ਵਿੱਚ ਅਜਿਹਾ ਹੋ ਰਿਹਾ ਤਾਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਜਿਹੜੀ ਹੈ ਸ਼ਿਕਾਇਤ ਕੀਤੀ ਗਈ ਹੈ ਮੁੱਖ ਚੋਣ ਅਫਸਰ ਜਿਹੜਾ 17 ਸੈਕਟਰ ਦੇ ਵਿੱਚ ਆ ਕੇ ਪੰਜਾਬ ਨੂੰ। ਤਾਂ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਇਹ ਕਿਉਂ ਅਜਿਹਾ ਕੀਤਾ ਜਾ ਰਿਹਾ, ਕੌਣ-ਕੌਣ ਇਸ ਦੇ ਵਿੱਚ ਇਨਵੋਲਵ ਹੈ ਤੇ ਇਹਨਾਂ ਕੋਲ ਕੀ ਐਵੀਡੈਂਸ ਹੈ ਜਿਹੜਾ ਇਹ ਅੱਜ ਸ਼ਿਕਾਇਤ ਕਰਨ ਆਏ ਨੇ। ਤੇ ਖਾਸ ਤੌਰ ਤੇ ਇੱਕ ਜਿਹੜਾ ਸ਼ਿਕਾਇਤ ਪੱਤਰ ਦਿੱਤਾ ਗਿਆ, ਉਸ ਦੇ ਵਿੱਚ ਸਾਰਿਆਂ ਦੇ ਨਾਮ ਲਿਖੇ ਗਏ ਨੇ ਕਿ ਇਹ ਇਹਨਾਂ ਵੱਲੋਂ ਕਰਵਾਇਆ ਜਾ ਰਿਹਾ। ਐਡਵੋਕੇਟ ਸਾਹਿਬ ਸਾਡੇ ਨਾਲ ਨੇ, ਤਾਂ ਚੰਡੀਗੜ੍ਹ ਤੋਂ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ, ਉਹ ਵੀ ਸਾਡੇ ਨਾਲ ਨੇ। ਐਡਵੋਕੇਟ ਸਾਹਿਬ, ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਸ਼ਿਕਾਇਤ ਕੀਤੀ ਗਈ ਹੈ, ਇਸ ਦਾ ਕਾਰਨ ਕੀ ਹੈ, ਠੇਕੇ ਕਿਉਂ ਖੁੱਲ੍ਹੇ ਹੋਏ ਨੇ? ਇਲੈਕਸ਼ਨ ਕਮਿਸ਼ਨ ਦੀਆਂ ਤਾਂ ਸਖਤ ਹਦਾਇਤਾਂ ਹੈਗੀਆਂ ਕਿ ਕੋਈ ਵੀ ਠੇਕਾ ਇਸ ਤਰੀਕੇ ਦੇ ਨਾਲ ਕੋਈ ਦਿੱਕਤ ਜਿਹੜੀ ਜਿਸ ਤੋਂ ਪਰੇਸ਼ਾਨੀ ਹੁੰਦੀ ਹੈ ਲੋਕਾਂ ਨੂੰ, ਉਹ ਬੰਦ ਹੋ ਜਾਂਦੀਆਂ ਨੇ ਪਹਿਲਾਂ ਹੀ। ਫਿਰ ਉਹ ਖੁੱਲ੍ਹਿਆ ਕਿਉਂ ਹੋਇਆ, ਕਿੱਥੇ ਖੁੱਲ੍ਹਿਆ ਹੋਇਆ ਠੇਕਾ?
ਸਾਡੀ ਪਾਰਟੀ ਦੇ ਹੈੱਡਕੁਆਟਰ ਤੇ ਸੰਗਰੂਰ ਦਫ਼ਤਰ ਦੇ ਵਿੱਚ ਕੱਲ੍ਹ ਲਗਾਤਾਰ ਰਾਤ ਤੋਂ ਕੰਪਲੇਂਟਸ ਆ ਰਹੀਆਂ ਨੇ ਕਿ ਵੱਡੀ ਪੱਧਰ ਤੇ ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ, ਬਰਨਾਲੇ ਜ਼ਿਲ੍ਹੇ ਦੇ ਵਿੱਚ ਸ਼ਰਾਬ ਜਿਹੜੀ ਹੈ ਸ਼ਹਿਰਾਂ ਦੀਆਂ ਵਾਰਡਾਂ ਤੇ ਪਿੰਡਾਂ ਦੇ ਵਿੱਚ ਵੰਡੀ ਜਾ ਰਹੀ ਹੈ। ਉਸ ਤੋਂ ਬਾਅਦ ਸਵੇਰੇ ਸਾਨੂੰ ਇਨਪੁਟ ਆਈ ਕਿ ਬਹੁਤ ਜਿਹੜੇ ਪਿੰਡ ਨੇ ਜਿਵੇਂ ਜਿਨ੍ਹਾਂ ਦੇ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹੇ ਹੈਗੇ ਨੇ। ਸੋ ਸਾਰੀਆਂ ਸ਼ਿਕਾਇਤ ਨੂੰ ਅਸੀਂ ਕੰਪਾਈਲ ਕਰਕੇ ਇੱਥੇ ਲੈ ਕੇ ਆਏ ਹਾਂ। ਅਸੀਂ ਇਹਨਾਂ ਨੂੰ ਦੱਸਿਆ ਹੈ ਚੀਫ ਇਲੈਕਸ਼ਨ ਕਮਿਸ਼ਨ ਨੂੰ ਕਿ ਜਿਹੜਾ ਐਕਸਾਈਜ਼ ਮਿਨਿਸਟਰ ਹੈ, ਉਹ ਦਿੜਬੇ ਹਲਕੇ ਦਾ ਹੈਗਾ, ਜਿਹੜਾ ਲੋਕ ਸਭਾ ਦਾ ਪਾਰਟ ਹੈਗਾ।
ਹਰਪਾਲ ਸਿੰਘ ਚੀਮੇ ਦੇ ਹਲਕੇ ਦਿੜਬੇ ਦੇ ਪਿੰਡ ਗੁਜਰਾਂ ਦੇ ਵਿੱਚ ਤਕਰੀਬਨ 20 ਮੌਤਾਂ ਹੋਈਆਂ ਨੇ ਕੁਝ ਦਿਨ ਪਹਿਲੇ ਜ਼ਹਿਰੀਲੀ ਸ਼ਰਾਬ ਪੀ ਕੇ। ਉਹੀ ਜ਼ਹਿਰੀਲੀ ਸ਼ਰਾਬ ਪੀ ਕੇ ਅਮਨ ਅਰੋੜਾ ਸੁਨਾਮ ਦਾ ਜਿਹੜਾ ਮਿਨਿਸਟਰ ਹੈ, ਉਹਦੇ ਹਲਕੇ 'ਚ ਵੀ ਮੌਤਾਂ ਹੋਈਆਂ ਨੇ। ਵੱਡੀ ਪੱਧਰ ਤੇ ਜਿਹੜੀ ਪੁਰਾਣੀ ਜ਼ਹਿਰੀਲੀ ਸ਼ਰਾਬ ਹੈ, ਉਹ ਡੰਪ ਕੀਤੀ ਗਈ ਹੈ ਇਸ ਲੋਕ ਸਭਾ ਹਲਕੇ 'ਚ। ਤੇ ਉਹੀ ਸ਼ਰਾਬ ਜਿਹੜੀ ਠੇਕੇਦਾਰ ਨੇ, ਕਿਉਂਕਿ ਉਹਨਾਂ ਤੇ ਕੋਈ ਐਕਸ਼ਨ ਨਹੀਂ ਹੋਇਆ ਸਟਰੋਂਗ ਪਿਛਲੇ 2 ਮਹੀਨੇ ਤੋਂ, ਸਰਕਾਰ ਨੇ ਉਹਨਾਂ ਨੂੰ ਇਸ ਕਰਕੇ ਬਚਾਇਆ ਹੈ ਕਿ ਅਸੀਂ ਤੁਹਾਡੀ ਜਿਹੜੀ ਇਹ ਸ਼ਰਾਬ ਦੀ ਮਦਦ ਹੈ ਲੋਕ ਸਭਾ ਚੋਣ 'ਚ ਲੈਣੀ ਹੈ। ਤੇ ਅੱਜ ਉਹ ਠੇਕੇਦਾਰ ਸਰਕਾਰ ਦੀ ਸ਼ਹਿ ਤੇ ਉਹ ਸ਼ਰਾਬ ਜਿਹੜੀ ਹੈ ਡਿਸਟ੍ਰੀਬਿਊਟ ਕਰ ਰਹੇ ਨੇ ਲੋਕਾਂ ਦੇ ਵਿੱਚ।
ਅੱਛਾ, ਜਿਹੜੀ ਸ਼ਰਾਬ ਦੇ ਨਾਲ ਲੋਕਾਂ ਦੀ ਜਾਨ ਗਈ ਪਹਿਲਾਂ, ਜ਼ਹਿਰੀਲੀ ਸ਼ਰਾਬ ਸੀਗੀ, ਉਹੀ ਹੁਣ ਠੇਕਿਆਂ ਦੇ ਉੱਤੇ ਵੇਚੀ ਜਾ ਰਹੀ ਹੈ। ਇਹਦੇ ਵਿੱਚ ਇਹ ਵੀ ਐਡ ਕਰਨ ਦੀ ਕੋਸ਼ਿਸ਼ ਕਰਾਂਗਾ, ਅਮਨ ਅਰੋੜਾ ਉੱਥੇ ਗਏ ਸੀਗੇ, ਉੱਥੇ ਜਾ ਕੇ ਕਿਹਾ ਸੀਗਾ ਜੇ ਇਹ ਸ਼ਰਾਬ ਸਾਡੇ ਠੇਕੇ ਤੋਂ ਲੈ ਕੇ ਪੀਤੀ ਹੁੰਦੀ ਤਾਂ ਸਰਕਾਰ ਦੀ ਗਲਤੀ ਸੀਗੀ, ਹੁਣ ਸਰਕਾਰ ਦੀ ਗਲਤੀ ਨਹੀਂ ਹੈਗੀ, ਸਾਡੇ ਕੋਲੋਂ ਕਿਹੜਾ ਲੈ ਕੇ ਪੀਤੀ ਹੈ, ਅਮਨ ਅਰੋੜਾ ਨੇ ਇਹ ਕਿਹਾ ਸੀਗਾ। ਤੁਹਾਨੂੰ ਕੀ ਲੱਗਦਾ ਫਿਰ ਉਹੀ ਸ਼ਰਾਬ ਹੁਣ ਉੱਥੇ ਵਿਕ ਰਹੀ ਹੈ, ਫਿਰ ਹੁਣ ਅਮਨ ਅਰੋੜਾ ਹੋਰਾਂ ਦਾ ਕੀ ਸਟੈਂਡ ਹੋਏਗਾ ਇਸ ਤੇ?
ਅਸੀਂ ਇਹ ਅਮਨ ਅਰੋੜਾ ਜੀ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਅਰੋੜਾ ਸਾਹਿਬ, ਜਿਹੜੇ ਟਰੱਕਾਂ ਦੇ ਟਰੱਕ ਹੜ੍ਹ ਆਇਆ ਪਿਆ ਸ਼ਰਾਬ ਦਾ ਹੈ, ਉਹ ਕਿੱਥੋਂ ਆਇਆ ਹੈ? ਤੁਸੀਂ ਇਸ ਹਲਕੇ ਦੇ ਵਜ਼ੀਰ ਹੋ, ਤਿੰਨ ਮਿਨਿਸਟਰ ਹੋ, ਚੀਫ ਮਿਨਿਸਟਰ ਹੋ ਇੱਥੋਂ ਦੇ, ਤੇ ਇਹ ਜਿਹੜੀ ਇੰਨੀ ਸ਼ਰਾਬ ਆ ਰਹੀ ਹੈ, ਇਹ ਅਸਮਾਨ ਚੋਂ ਡਿੱਗ ਰਹੀ ਹੈ ਕਿ ਧਰਤੀ ਚੋਂ ਨਿਕਲ ਰਹੀ ਹੈ? ਇਹ ਟਰੱਕਾਂ ਦੇ ਟਰੱਕ ਜਿਹੜੇ ਵੱਡੇ ਵੱਡੇ ਜਿਹੜੇ ਹੈਗੇ ਨੇ, ਉਹ ਕਿੱਥੋਂ ਆ ਰਹੇ ਨੇ? ਸੋ ਇਹ ਸਾਰੀ ਜ਼ਹਿਰੀਲੀ ਸ਼ਰਾਬ ਇਹਨਾਂ ਨੇ ਇੱਥੇ ਸਟੋਰ ਕੀਤੀ ਹੋਈ ਹੈ। ਅੱਜ ਅਸੀਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਇਹ ਦੱਸਿਆ ਹੈ ਕਿ ਸਮਾਂ ਬਹੁਤ ਘੱਟ ਹੈ, ਇਹਦੇ ਲਈ ਤੁਸੀਂ ਇਨਸ਼ੋਰ ਕਰੋ ਕਿ ਜਿਹੜੇ ਤੁਹਾਡੇ ਤਿੰਨੋਂ ਡਿਪਟੀ ਕਮਿਸ਼ਨਰ ਨੇ, ਉਹਨਾਂ ਰਾਹੀਂ ਲੋਕਾਂ 'ਚ ਪ੍ਰਚਾਰ ਕਰਾਇਆ ਜਾਏ ਕਿ ਜੇ ਕਿਸੇ ਵਿਅਕਤੀ ਨੇ ਉਹ ਜ਼ਹਿਰੀਲੀ ਸ਼ਰਾਬ ਦੀ ਬੋਤਲ ਲੈ ਲਈ ਹੈ, ਉਹਨੂੰ ਪੀਏ ਨਾ। ਅਗਰ ਉਹ ਕੰਜ਼ਿਊਮ ਕਰੇਗਾ ਤਾਂ ਕੁਛ ਵੀ ਵਾਪਰ ਸਕਦਾ ਹੈ। ਤੇ ਇੰਨੀ ਵੱਡੀ ਪੱਧਰ ਤੇ ਅਗਰ ਕੈਜੁਅਲਟੀਜ਼ ਹੁੰਦੀਆਂ ਨੇ, ਉਹਨੂੰ ਕੰਟਰੋਲ ਕਰਨਾ ਬੜਾ ਟਫ ਹੈ। ਸੋ ਅਸੀਂ ਚਾਹੁੰਦੇ ਹਾਂ ਕਿ ਸ਼ਰਾਬ ਜੇ ਕਿਸੇ ਬੰਦੇ ਨੇ ਲੈ ਲਈ ਹੈ, ਉਹਨੂੰ ਰੋਡ ਦੇ, ਉਹਨੂੰ ਜਿਹੜਾ ਯੂਜ਼ ਨਾ ਕਰਨ। ਜਿਹੜੀ ਕੰਜ਼ੰਪਸ਼ਨ ਹੈ, ਉਹ ਬਹੁਤ ਵੱਡਾ ਨੁਕਸਾਨ ਕਰ ਸਕਦੀ ਹੈ। ਸਾਡੀ ਗੱਲ ਨੂੰ ਗੰਭੀਰਤਾ ਨਾਲ ਲੈਂਦੇ ਹੋਏ ਸਿਬਨ ਜੀ ਜਿਹੜੇ ਮੁੱਖ ਚੋਣਕਾਰ ਅਫਸਰ ਨੇ, ਉਹਨਾਂ ਨੇ ਇਮੀਡੀਏਟਲੀ ਡਿਪਟੀ ਕਮਿਸ਼ਨਰ ਸੰਗਰੂਰ, ਜਿਹੜੇ ਰਿਟਰਨਿੰਗ ਅਫਸਰ ਨੇ ਇਸ ਇਲੈਕਸ਼ਨ ਦੇ, ਉਹਨਾਂ ਕੋਲ ਸਟੇਟਸ ਰਿਪੋਰਟ ਵੀ ਮੰਗ ਲਈ ਹੈ। ਉਹਨਾਂ ਨੂੰ ਡਾਇਰੈਕਸ਼ਨਸ ਕਰਤੀਆਂ ਨੇ ਕਿ ਲੋਕਾਂ ਦੀ ਜਿਹੜੀ ਲਾਈਫ ਹੈ ਉਹਨੂੰ ਇਨਸ਼ੋਰ ਕੀਤਾ ਜਾਏ, ਉਹਦਾ ਕੋਈ ਲਾਸ ਨਾ ਹੋਵੇ।
ਬਿਲਕੁਲ ਬਿਲਕੁਲ। ਇਸ ਦੇ ਵਿੱਚ ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਹਰਪਾਲ ਚੀਮਾ ਜੀ ਹੋਰੀ, ਕਿਉਂਕਿ ਉਹਨਾਂ ਦੇ ਸਾਰਾ ਕੁਝ ਦੇਖ ਰੇਖ ਦੇ ਵਿੱਚ ਹੈਗਾ, ਭਾਵੇਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਹੈਗੀਆਂ, ਪਰ ਉਹ ਕਿਉਂ ਚੁੱਪ ਬੈਠੇ ਹੋਏ ਆ? ਪਹਿਲਾਂ ਤਾਂ ਜਦੋਂ ਮੌਤਾਂ ਹੋਈਆਂ ਸੀ ਉਹਨਾਂ ਦੇ ਏਰੀਏ ਦੇ ਵਿੱਚ ਹੋਈਆਂ, ਉਹ ਜਾ ਜਾ ਕੇ ਉੱਥੇ ਬੈਠੇ, ਭਾਵੇਂ ਉਹਨਾਂ ਦੇ ਅਮਨ ਅਰੋੜਾ ਸੀਗੇ, ਹਰਪਾਲ ਚੀਮਾ ਜੀ ਸੀਗੇ, ਜਾਂ ਸਾਰਿਆਂ ਨਾਲ ਗੱਲਬਾਤ ਕਰ ਰਹੇ ਸੀਗੇ, ਕਹਿੰਦੇ ਵੀ ਜੋ ਵੀ ਹੋਇਆ ਇਸ ਦੀ ਤਹਿ ਤੱਕ ਜਾਵਾਂਗੇ, ਐਸਐਸਪੀ ਸਾਹਿਬ ਨੇ ਆਪ ਕਿਹਾ ਸੀਗਾ। ਫਿਰ ਹੁਣ ਐਸਐਸਪੀ ਸਾਹਿਬ ਵੀ ਕਿਉਂ ਬੈਠੇ ਹੋਏ ਨੇ ਚੁੱਪ ਤੇ ਹਰਪਾਲ ਚੀਮਾ ਹੋਰੀ ਚੁੱਪ ਕਿਉਂ ਬੈਠੇ ਹੋਏ ਨੇ?
ਗੱਲ ਆ ਵੀ ਐਸਐਸਪੀ ਸਾਹਿਬ ਕੀ ਕਰ ਸਕਦੇ ਨੇ ਇਹਦੇ ਵਿੱਚ? ਹਰਪਾਲ ਚੀਮਾ ਜੀ ਐਕਸਾਈਜ਼ ਮਿਨਿਸਟਰ ਨੇ, ਉਹਨਾਂ ਦੇ ਅੰਡਰ ਮਹਿਕਮਾ ਆਉਂਦਾ ਸੀ ਜੀ। ਉਹਦੇ ਦਾ ਹਲਕਾ ਵਿਧਾਇਕ ਵੀ ਉੱਥੋਂ ਨੇ ਉਹ, ਦਿੜਬਾ ਹਲਕੇ ਤੋਂ, ਗੁੱਜਰਾਂ ਪਿੰਡ ਦੇ ਵਿੱਚ ਐਡੇ ਪੱਧਰ ਤੇ ਮੌਤਾਂ ਹੋਈਆਂ ਨੇ। ਉਹ ਪੰਜਾਬ ਦੇ ਐਕਸਾਈਜ਼ ਮਿਨਿਸਟਰ ਵੀ ਨੇ, ਸ਼ਰਾਬ ਦੇ ਅੰਡਰ ਆਉਂਦੀ ਸੀ। ਜਦੋਂ ਐਡੇ ਪੱਧਰ ਤੇ ਵੱਡੇ ਪੱਧਰ ਉੱਤੇ ਜਿਹੜਾ ਗੋਰਖ ਧੰਦਾ ਚੱਲਦਾ ਸੀ, ਕੀ ਐਕਸਾਈਜ਼ ਮਿਨਿਸਟਰ ਨੂੰ ਪਤਾ ਨਹੀਂ ਇਸ ਗੱਲ ਦਾ? ਕੀ ਚੀਫ ਸੈਕਟਰੀ ਨੇ ਪੰਜਾਬ ਇਹਨਾਂ ਨੂੰ ਪਤਾ ਨਹੀਂ ਸੀ? ਪ੍ਰਿੰਸੀਪਲ ਸੈਕਟਰੀ ਨੂੰ ਪਤਾ ਨਹੀਂ ਸੀਗਾ ਕਿ ਡੀਜੀਪੀ ਇੰਟੈਲੀਜੈਂਸ ਕਹਿ ਲਓ ਜਾਂ ਡੀਜੀਪੀ ਕਹਿ ਲਓ, ਇਹਨਾਂ ਨੂੰ ਪਤਾ ਨਹੀਂ ਸੀਗਾ? ਵੱਡੇ ਪੱਧਰ ਦੇ ਉੱਤੇ ਸਾਰੀ ਸਰਕਾਰ ਨੂੰ ਪਤਾ ਸੀਗਾ। ਸਰਕਾਰ ਦੀ ਸ਼ਹਿ ਥੱਲੇ, ਸਰਕਾਰ ਦੀ ਨਜ਼ਰ ਥੱਲੇ ਹੀ ਉਹ ਸ਼ਰਾਬ ਜ਼ਹਿਰੀਲੀ ਬਣਾਈ ਜਾ ਰਹੀ ਸੀ ਔਰ ਡੰਪ ਕੀਤੀ ਜਾ ਰਹੀ ਸੀ। ਔਰ ਇਲੈਕਸ਼ਨਾਂ ਦੇ ਧਿਆਨ ਨੂੰ ਮੁੱਖ ਰੱਖਦੇ ਹੋਏ ਵੱਡੇ ਪੱਧਰ ਦੇ ਉੱਤੇ ਸ਼ਰਾਬ ਦਾ ਇੱਕ ਤਾਂ ਵੇਚਣ ਦਾ ਵੀ ਧੰਦਾ ਹੋ ਗਿਆ ਤੇ ਬਾਕੀ ਇਲੈਕਸ਼ਨਾਂ ਦੇ ਵਿੱਚ ਵਰਤਾਉਣ ਦਾ ਵੀ ਧੰਦਾ ਸੀਗਾ। ਇਹ ਕਾਰਨ ਸੀਗਾ ਜਿਹਦੇ ਕਾਰਨ ਹੁਣ ਉਹਦੇ ਰਿਜ਼ਲਟ ਹੁਣ ਵੀ ਆ ਰਹੇ ਨੇ। ਆ ਹੁਣ ਬਠਿੰਡੇ ਜ਼ਿਲ੍ਹੇ ਦੇ ਵਿੱਚ ਮੌਤਾਂ ਹੋਣੀਆਂ ਸ਼ੁਰੂ ਹੋ ਗਈਆਂ ਨੇ ਜੀ ਕੱਲ੍ਹ ਦੀਆਂ। ਆ ਸ਼ਰਾਬ ਪੀਤੀ ਹੈ, ਜੇ ਸ਼ਰਾਬ ਪੀਤੀ, ਜੇ ਠੇਕੇ ਤੋਂ ਲਈ ਹੈ ਜਾਂ ਇਹਨਾਂ ਨੇ ਵੰਡੀ ਹੈ ਸ਼ਰਾਬ, ਤੇ ਉਹਨਾਂ ਦੇ ਵਿੱਚ ਲੋਕਾਂ ਦੀਆਂ ਸਿਹਤ ਵਿਗੜਨੀ ਸ਼ੁਰੂ ਹੋ ਗਈ ਹੈ।
ਸਾਹਿਬ, ਇਸ ਦੇ ਵਿੱਚ ਇਹ ਵੀ ਹੈ ਕਿ ਜਿਹੜੇ ਠੇਕੇਦਾਰ ਨੇ ਉਹ ਕੌਣ-ਕੌਣ ਨੇ ਤੇ ਸਪਲਾਈ ਕਿੱਥੋਂ ਸ਼ੁਰੂ ਹੋ ਰਹੀ ਹੈ? ਕੋਈ ਜਾਂਚ ਕਰਨ ਦੀ ਕੋਸ਼ਿਸ਼ ਕੀਤੀ ਕਿ ਲੀਗਲ ਤੌਰ ਤੇ ਕਿ ਜੇ ਸ਼ਿਕਾਇਤ ਕਰਨੀ ਵੀ ਪਵੇ, ਜਿਵੇਂ ਹੁਣ ਇਹਨਾਂ ਨੂੰ ਦਿੱਤੀ ਹੈ ਸ਼ਿਕਾਇਤ, ਹੋਰ ਕੋਰਟ ਤੱਕ ਜਾਣਾ ਪਵੇ, ਕੀ ਕੋਸ਼ਿਸ਼ ਕੀਤੀ ਕਿ ਕੌਣ ਹੈ ਇਹਦਾ ਠੇਕੇਦਾਰ, ਕਿੱਥੋਂ ਇਹ ਸਪਲਾਈ ਹੋ ਰਹੀ ਹੈ ਤੇ ਕਿੱਥੋਂ ਤੱਕ ਪਹੁੰਚ ਰਹੀ ਹੈ?
ਦੇਖੋ, ਇਹ ਕੰਮ ਹੈਗਾ ਹੋਮ ਡਿਪਾਰਟਮੈਂਟ ਦਾ, ਇੱਥੋਂ ਦੀ ਇੰਟੈਲੀਜੈਂਸ ਹੈ।
ਕੋਈ ਤੁਹਾਡੇ ਕੋਲ ਇਨਪੁਟ ਥੋੜੀ ਬਹੁਤੀ
ਮੈਂ ਦੱਸਣ ਲੱਗਿਆ ਜੀ, ਅਸੀਂ ਹੈਗੇ ਹਾਂ ਵਿਸਲ ਬਲੋਅਰ। ਅਸੀਂ ਸਰਕਾਰ ਦੇ ਧਿਆਨ ਵਿੱਚ, ਕਿਉਂਕਿ ਇਸ ਵੇਲੇ ਕੋਡ ਆਫ ਕੰਡਕਟ ਲਾਗੂ ਹੈ, ਅਸੀਂ ਚੀਫ ਇਲੈਕਸ਼ਨ ਕਮਿਸ਼ਨ ਦੇ ਨੋਟਿਸ ਲਿਆਤਾ ਹੈ। ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਕਿ ਆਪ ਦੇ ਹੋਮ ਮਿਨਿਸਟਰ ਰਾਹੀਂ, ਇੰਟੈਲੀਜੈਂਸ ਰਾਹੀਂ ਇਹ ਪਤਾ ਕਰਨ ਕਿ ਇਹ ਗੱਲਾਂ ਠੀਕ ਨੇ। ਦੂਸਰੀ ਗੱਲ ਹੈ, ਤੁਸੀਂ ਪੱਤਰਕਾਰ ਹੋ, ਤੁਸੀਂ ਵੀ ਅੱਜ ਹੀ ਸੰਗਰੂਰ ਚਲੇ ਜਾਓ, ਪਿੰਡਾਂ ਦੇ ਵਿੱਚ ਜਾ ਕੇ ਦੇਖੋ ਕੀ ਬਣ ਰਿਹਾ ਹੈ। ਅਸੀਂ ਨਹੀਂ ਕਵਾਂਗੇ, ਲੋਕ ਤੁਹਾਨੂੰ ਆਪ ਦੱਸਣਗੇ ਕੀ ਐਵੀਡੈਂਸ ਹੈ। ਹੁਣ ਮਹਿਰਾਜ ਦੇ ਵਿੱਚ ਅੱਜ 2 ਵਜੇ ਸਾਡੇ ਬੰਦਿਆਂ ਨੇ ਠੇਕਾ ਬੰਦ ਕਰਵਾਇਆ ਹੈ, ਝਾੜੋਂ ਦੇ ਵਿੱਚ ਬੰਦ ਕਰਾਇਆ ਹੈਗਾ। ਜਿੰਨੇ ਪਿੰਡ ਨੇ ਨਾਲ ਆਲੇ ਦੁਆਲੇ ਸਾਰਿਆਂ ਦੇ ਵਿੱਚ ਅੱਜ ਚੀਮਾ ਮੰਡੀ ਦੇ ਵਿੱਚ ਠੇਕਾ ਬੰਦ ਹੋਇਆ ਹੈ। ਜੋ ਠੇਕੇ ਚੱਲ ਰਹੇ ਨੇ, ਕਿਹੜੀ ਸ਼ਹਿ ਨਾਲ ਚੱਲ ਰਹੇ ਨੇ? ਜੇ ਕਿਸੇ ਠੇਕੇ ਦਾ ਉੱਪਰ ਇਹਨਾਂ ਨੇ ਦਰਵਾਜ਼ਾ ਬੰਦ ਵੀ ਰੱਖਿਆ ਹੈ, ਤਾਂ ਉੱਥੇ 10 ਰੁਪਏ ਦਾ ਨੋਟ ਜਾਂਦਾ ਹੈ। ਉਹਦੇ ਉੱਪਰ ਕੋਡ ਵਰਡਸ ਦੇ ਉੱਪਰ ਜੇ ਕੋਈ ਲੱਸੀ ਕਹਿੰਦਾ ਹੈ ਤੇ ਉਹਨੂੰ ਇੱਕ ਬੋਤਲ ਸ਼ਰਾਬ ਦੀ ਦੇ ਦਿੱਤੀ ਜਾਂਦੀ ਹੈ, ਜੇ ਕੋਈ ਦੁੱਧ ਕਹਿੰਦਾ ਹੈ ਤੇ ਉਹਨੂੰ ਜਿਹੜਾ ਪੇਟੀ ਸ਼ਰਾਬ ਦੀ ਦੇ ਦਿੰਦੇ ਨੇ। ਇਸ ਕਿਸਮ ਦਾ ਉੱਥੇ ਜਿਹੜਾ ਵਾ ਲੋਕਤੰਤਰ ਔਰ ਲੋਕਾਂ ਦੀ ਜਿਹੜੀ ਲਾਈਫ ਹੈ, ਉਹਨੂੰ ਨਹੀਂ, ਇਹ ਸਿਆਸਤਦਾਨ ਇਹ ਨਹੀਂ ਦੇਖ ਰਹੇ ਕਿ ਇਹਨੂੰ ਪ੍ਰੋਟੈਕਟ ਕਰਨਾ ਕਿ ਨਹੀਂ ਕਰਨਾ। ਅੱਜ ਉਹਨਾਂ ਨੂੰ ਇਹ ਹੈ ਕਿ ਸ਼ਰਾਬ ਦੀ ਬੋਤਲਾਂ ਨਾਲ ਅਸੀਂ ਜਿਹੜੀ ਹੈ ਇਲੈਕਸ਼ਨ ਜਿੱਤ ਲਈਏ।
ਬਿਲਕੁਲ, ਬਹੁਤ ਸ਼ੁਕਰੀਆ। ਤਾਂ ਐਡਵੋਕੇਟ ਸਾਹਿਬ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਜਿਸ ਤਰੀਕੇ ਦੇ ਨਾਲ ਮੁੱਖ ਚੋਣ ਅਫਸਰ ਦੇ ਕੋਲ ਪਹੁੰਚੇ, ਇਹਨਾਂ ਨੇ ਸ਼ਿਕਾਇਤ ਕੀਤੀ ਹੈ ਕਿ ਇਸ ਤਰੀਕੇ ਦੇ ਨਾਲ ਜਿਹੜੀਆਂ ਨੇ ਹਦਾਇਤਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਜਾਂਚ ਹੁੰਦੀ ਹੈ ਜਾਂ ਫਿਰ ਇਸੇ ਤਰੀਕੇ ਦੇ ਨਾਲ ਇਹ ਗੱਲ ਇੱਥੇ ਹੀ ਦਬ ਕੇ ਰਹਿ ਜਾਏਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰੋ। ਕੈਮਰਾ ਸਹਿਯੋਗ ਦੇ ਸੀ ਜਗਮੀਤ, ਧੰਨਵਾਦ।